ਸ਼੍ਰੀ ਅਕਾਲ ਜੀ, ਮੈਂ Satwinder Singh Paili, ਮੇਰੇ ਨਾਲ ਹਰੀਸ਼ ਕੁਮਾਰ ਜੀ PunjabAgro ਤੋਂ। ਕਾਫੀ ਕਿਸਾਨਾਂ ਦੇ ਸਵਾਲ ਆ ਰਹੇ ਸੀ ਕਿ ਜਿਹੜੇ PunjabAgro ਵੱਲੋਂ ਹਰਮੈਟਿਕ ਬੈਗ ਦਿੱਤੇ ਜਾ ਰਹੇ ਆ, ਉਹਨਾਂ ਦਾ ਵਰਤੋਂ ਕਿਵੇਂ ਕਰਨੀ ਹੈ। ਉਹ ਥੋੜ੍ਹੀ ਉਹਨਾਂ ਨੂੰ ਕਨਫਿਊਜ਼ਨ ਹੈਗੀ ਆ ਕਿ ਸ਼ਾਇਦ ਇਹਦੇ ਵਿੱਚ ਸਟੋਰੇਜ ਕਰਨੀ ਹੈ। ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਾਂ ਇਹਨੂੰ ਵਰਤਣਾ ਕਿਵੇਂ ਹੈ। ਸਭ ਤੋਂ ਪਹਿਲਾਂ ਆਪਾਂ ਆਪਣਾ ਜਿਹੜਾ ਨੋਰਮਲ ਬੈਗ ਹੈਗਾ ਉਹ ਲੈਣਾ ਹੈਗਾ। ਇਹਦੇ ਵਿੱਚ ਜਿਹੜਾ PunjabAgro ਦਾ ਹਰਮੈਟਿਕ ਬੈਗ ਦਿੱਤੇ ਗਏ ਨੇ ਉਹਨੂੰ ਪਾਉਣਾ ਹੈਗਾ ਐਵੇਂ ਕਰਕੇ, ਤੇ ਆਪਾਂ ਦੇਖਣਾ ਕਿ ਜਿਹੜਾ ਉਹਦਾ ਬੇਸ ਹੈ ਥੱਲੇ ਲਿਫਾਫੇ, ਕਿਉਂਕਿ ਇਹ ਥੋੜ੍ਹਾ ਫਟ ਸਕਦਾ ਹੈ ਭਾਰ ਪੈਣ 'ਤੇ, ਉਹਨੂੰ ਬਿਲਕੁਲ ਥੱਲੇ ਆਪਣੇ ਬੈਗ ਦੇ ਨਾਲ ਲੱਗ ਜੇ। ਉਸ ਤੋਂ ਬਾਅਦ ਤੁਸੀਂ ਆਪਣੇ ਕਣਕ, ਮੱਕੀ ਜੋ ਵੀ ਤੁਸੀਂ ਪਾਉਣਾ ਹੈਗਾ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ ਪਾ ਕੇ। ਤੇ ਉਸ ਤੋਂ ਬਾਅਦ ਜਦੋਂ ਉਹਦੇ ਵਿੱਚ ਸਾਰਾ ਪੈ ਗਿਆ ਤਾਂ ਅਸੀਂ ਐਵੇਂ ਕਰਕੇ ਜਿਹੜੀ ਹੈਗੀ ਆ ਆਪਣੀ ਹਵਾ ਇਹਦੇ ਵਿੱਚੋਂ ਕੱਢ ਦੇਣੀ ਹੈ, ਕਿਉਂਕਿ ਜੇਕਰ ਇਹਦੇ ਵਿੱਚ ਹਵਾ ਤੇ ਨਮੀ ਗਈ ਤਾਂ ਉਹ ਜਿਹੜੀ ਸਾਡੀ ਸਟੋਰੇਜ ਕੀਤੀ ਉਹਦਾ ਕੋਈ ਫਾਇਦਾ ਨਹੀਂ ਹੈ। ਸੋ ਜਾਂ ਫਿਰ ਦੂਜਾ ਤਰੀਕਾ ਹੈਗਾ ਕਿ ਆਪਾਂ ਐਵੇਂ ਕਰਕੇ ਇਹਦਾ ਇੱਦਾਂ ਮੋੜ ਕੇ ਮੁੱਖ ਚੰਗੀ ਤਰ੍ਹਾਂ ਹਵਾ ਜਿਹੜੀ ਵਿੱਚੋਂ ਕੱਢ ਦਈਏ। ਉਸ ਤੋਂ ਬਾਅਦ ਜਿਹੜੀ ਆਪਾਂ ਇਹ ਦੇਖਣਾ ਵੀ ਇਹਦੇ ਵਿੱਚ ਕਿਤੇ ਹਵਾ ਨਾ ਭਰੀ ਹੋਵੇ ਤੇ ਇੱਕ ਜਗ੍ਹਾ ਗੰਢ ਨਾ ਬਣੀ ਹੋਵੇ, ਥੋੜ੍ਹਾ ਉੱਪਰ ਕਰਕੇ ਟਾਈ ਲਗਾਉਣੀ ਹੈ, ਕਿਉਂਕਿ ਜਦੋਂ ਆਪਾਂ ਧਾਕ ਲਗਾਉਣੀ ਹੈ ਉਦੋਂ ਅੰਦਰਲਾ ਲਿਫਾਫਾ ਫਟ ਨਾ ਜਾਵੇ। ਉਸ ਤੋਂ ਬਾਅਦ ਆਪਾਂ ਨੋਰਮਲ ਜਿਹੜਾ ਹੈਗਾ ਹੈ ਇਹਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਸਿਲਾਈ ਕਰਨੀ ਹੈ ਜਾਂ ਸੀਣਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ। ਬਸ ਖਿਆਲ ਰੱਖਣਾ ਕਿ ਜਿਹੜਾ ਅੰਦਰਲਾ ਲਿਫਾਫਾ ਉਹਨੂੰ ਕੋਈ ਟੱਕ ਵਗੈਰਾ ਨਾ ਲੱਗੇ। ਤੇ ਦੂਜਾ ਆਪਾਂ ਹੁੱਕ ਦੀ ਜਿਹੜੀ ਹੈ ਉਹ ਵਰਤੋਂ ਨਹੀਂ ਕਰਨੀ ਹੈ। ਇਸ ਤੋਂ ਬਾਅਦ ਇਹ ਸਾਡਾ ਸਟੋਰੇਜ ਲਈ ਬੈਗ ਰੈਡੀ ਹੈ। ਤੇ ਇਹਦੇ ਵਿੱਚ
ਹਰਮੈਟਿਕ ਬੈਗ ਦੇ ਨਾਲ ਆਹ ਵਾਲੀਆਂ ਟਾਈਆਂ ਦਿੱਤੀਆਂ ਆ। ਇਹਨਾਂ ਟਾਈਆਂ ਨੂੰ ਜਦੋਂ ਆਪਾਂ ਐਂ ਕਰਕੇ ਲਾਉਣਾ ਆ ਇੱਦਾਂ ਪੂਰਾ ਇੱਕ ਵਾਰੀ ਲਾ ਤਾ, ਆਹ ਦੇਖੋ ਜੀ, ਇੱਦਾਂ ਇਹਨੂੰ ਫੜ ਲਿਆ, ਇੱਦਾਂ ਆਹ ਚੀਜ਼ ਆਪਾਂ ਇੱਦਾਂ ਲੌਕ ਕਰਤੀ। ਆਹ ਦੇਖੋ ਆਵਾਜ਼ ਆ ਰਹੀ। ਖੋਲ੍ਹਣ ਦੀ ਵਿਧੀ ਆ ਜੀ, ਆਹ ਜਿਹੜਾ ਲੌਕ ਹੈ ਇਹਦੇ ਥੱਲੇ ਤੁਸੀਂ ਦੇਖਿਓ ਛੋਟਾ ਜਿਹਾ ਹੈਗਾ ਆ, ਇਹਨੂੰ ਆਪਣੇ ਨਹੁੰ ਦੇ ਨਾਲ ਥੋੜ੍ਹਾ ਜਿਹਾ ਥੱਲੇ ਨੂੰ ਨੱਪ ਕੇ ਤੇ ਪਿੱਛੇ ਨੂੰ ਤੁਸੀਂ ਇੱਦਾਂ ਕਰਕੇ ਖੋਲ੍ਹ ਸਕਦੇ ਹੋ। ਆਹ ਲਓ ਜੀ, ਦੁਬਾਰਾ ਤੁਸੀਂ ਇਹਨੂੰ ਰੀਯੂਜ਼ ਕਰ ਸਕਦੇ ਹੋ। ਧੰਨਵਾਦ।